ਆਓ ਮਿਲ ਕੇ ਰੁੱਖ ਲਗਾਈਏ। ਆਓ ਮਿਲ ਕੇ ਰੁੱਖ ਲਗਾਈਏ। ਧਰਤੀ ਨੂੰ ਸਵਰਗ ਬਣਾਈਏ। ਆਓ ਮਿਲ ਕੇ ਰੁੱਖ ਲਗਾਈਏ। ਧਰਤੀ ਨੂੰ ਸਵਰਗ ਬਣਾਈਏ।
ਕਿਹੜੇ ਹਸਪੀਟਲ ਵੱਲੋਂ?
ਅਨੇਤਾ ਹਸਪੀਟਲ, ਅਨੇਤਾ ਹਸਪੀਟਲ, ਲਲਹੇੜੀ ਰੋਡ, ਪ੍ਰੋਫੈਸਰ ਕਲੋਨੀ ਵੱਲੋਂ ਅਸੀਂ ਇੱਕ ਲਹਿਰ ਸ਼ੁਰੂ ਕੀਤੀ ਹੈ, ਜਿਸ ਦਾ ਨਾਮ ਹੈ ਰੁੱਖ ਲਗਾਈਏ, ਦੇਸ਼ ਬਚਾਈਏ, ਪੰਜਾਬ ਬਚਾਈਏ, ਸਾਹ ਬਚਾਈਏ। ਕਿਰਪਾ ਕਰਕੇ ਸਾਰਿਆਂ ਮੂਹਰੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੀ ਆਪਣੇ ਘਰ ਘਰ ਦੇ ਵਿੱਚ ਹਰ ਇੱਕ ਜਗ੍ਹਾ ਦੇ ਉੱਪਰ ਸਾਨੂੰ ਬਹੁਤ ਜ਼ਿਆਦਾ ਆਕਸੀਜਨ ਦੀ ਲੋੜ ਹੈ। ਦਰਖਤ ਜ਼ਰੂਰ ਲਾਇਆ ਜਾਵੇ, ਹਰ ਹਾਲ 'ਚ ਲਾਇਆ ਜਾਵੇ। ਆਪਾਂ ਆਪਣੇ ਦੇਸ਼ ਨੂੰ ਬਚਾਈਏ, ਇਸ ਧਰਤੀ ਨੂੰ ਸਵਰਗ ਬਣਾਈਏ। ਆਓ ਮਿਲ ਕੇ, ਆਓ ਮਿਲ ਕੇ ਰੁੱਖ ਲਗਾਈਏ। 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 ਦੇਸ਼ ਬਚਾਈਏ, ਪੰਜਾਬ ਬਚਾਈਏ। ਦੇਸ਼ ਬਚਾਈਏ, ਪੰਜਾਬ ਬਚਾਈਏ। ਆਓ ਮਿਲ ਕੇ ਰੁੱਖ ਲਗਾਈਏ। ਆਓ ਮਿਲ ਕੇ ਰੁੱਖ ਲਗਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਆਓ ਮਿਲ ਕੇ ਰੁੱਖ ਲਗਾਈਏ। ਆਓ ਮਿਲ ਕੇ ਰੁੱਖ ਲਗਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਆਓ ਮਿਲ ਕੇ ਰੁੱਖ ਲਗਾਈਏ। ਆਓ ਮਿਲ ਕੇ ਰੁੱਖ ਲਗਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਇਸ ਧਰਤੀ ਨੂੰ ਸਵਰਗ ਬਣਾਈਏ। ਸਿਲੰਡਰ ਰੱਖਣ ਦਾ ਕਾਰਨ ਹੈ ਜੀ ਕਿ ਅੱਜ ਆਪਾਂ ਨੂੰ ਜਿਹੜੀ ਆਕਸੀਜਨ ਮਿਲ ਰਹੀ ਹੈ, ਇਹ ਆਪਣੇ ਸਾਰੇ ਦਰਖਤਾਂ ਤੋਂ ਮਿਲ ਰਹੀ ਹੈ, ਰੁੱਖਾਂ ਤੋਂ ਮਿਲ ਰਹੀ ਹੈ। ਨਹੀਂ ਤਾਂ ਇਸ ਤੋਂ ਬਿਨਾਂ ਆਹ ਜਿੱਦਾਂ ਅਸੀਂ ਦੇਖ ਰਹੇ ਹੋ ਤੁਸੀਂ ਰੱਖਿਆ ਹੋਇਆ ਆਕਸੀਜਨ ਸਿਲੰਡਰ, ਇਹ ਸਾਰਿਆਂ ਨੂੰ ਆਪਣੇ ਨਾਲ ਕੈਰੀ ਕਰਨਾ ਪੈਣਾ। ਉੱਥੇ ਫਿਰ ਗੱਡੀਆਂ ਮੋਟਰਸਾਈਕਲਾਂ ਦੀ ਲੋੜ ਨਹੀਂ ਪੈਣੀ। ਸਭ ਨੂੰ ਆਕਸੀਜਨ ਸਿਲੰਡਰ ਕੈਰੀ ਕਰਨ ਦੇ ਬਾਅਦ ਇੱਕ ਆਕਸੀਜਨ ਮਾਸਕ ਲਗਾ ਕੇ ਚੱਲਣਾ ਪੈਣਾ। ਇਹ ਕੁਛ ਕੁ ਦਿਨਾਂ ਦੀ ਗੱਲ ਹੀ ਹੈ, ਕੋਈ ਜ਼ਿਆਦਾ ਲੰਬਾ ਸਫ਼ਰ ਚੱਲਣ ਵਾਲਾ ਨਹੀਂ। ਤੁਸੀਂ ਕਹੋ 5 ਸਾਲ। ਆਪਣੀ ਜਨਰੇਸ਼ਨ ਨੂੰ ਬਚਾਉਣ ਲਈ, ਆਪਣੇ ਪੰਜਾਬ ਨੂੰ ਬਚਾਉਣ ਲਈ ਇਕਜੁੱਟ ਹੋ ਕੇ ਸਾਡੇ ਉਪਰਾਲੇ ਨਾਲ ਜੁੜੋ। ਇਹ ਮੈਸੇਜ, ਇਹ ਸੁਨੇਹਾ ਸਾਰਿਆਂ ਤੱਕ ਪਹੁੰਚਾਓ। ਸਾਰੇ ਕੰਮ ਛੱਡ ਕੇ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਸਾਡੇ ਦੇਸ਼ ਲਈ, ਸਾਡੇ ਗੁਰੂਆਂ ਦੀ ਧਰਤੀ ਲਈ, ਤਾਂ ਉਹਨਾਂ ਦਾ ਖਿਆਲ ਰੱਖਿਆ ਜਾਵੇ ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਇਹ ਚੀਜ਼ਾਂ ਨੂੰ ਅੱਗੇ ਵਧਾਵੇ ਤੇ ਅੱਗੇ ਤੱਕ ਲੈ ਕੇ ਜਾਵੇ। ਸਤਿ ਸ਼੍ਰੀ ਅਕਾਲ। ਵਾਤਾਵਰਨ ਨੂੰ ਸਾਫ਼ ਬਣਾਈਏ। ਵਾਤਾਵਰਨ ਨੂੰ ਸਾਫ਼ ਬਣਾਈਏ। ਆਓ ਮਿਲ ਕੇ ਰੁੱਖ ਲਗਾਈਏ।